ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ, ਹਨਾ। ਤੇ ਲਓ ਜੀ, ਆਪਾਂ ਕਰਨ ਲੱਗੇ ਹਾਂ, ਮੱਖਣ ਬਣਾਉਣ ਲੱਗੇ ਸੀਗੇ। ਮੱਖਣ ਮੈਂ ਬਣਾ ਲਿਆ ਸੀ ਤੇ ਹੁਣ ਮੈਂ ਮੈਂ ਕਿਹਾ ਚਲੋ ਮੈਂ ਨਾਲੋਂ ਨਾਲ ਹੀ ਨਾ ਗਰਮ ਕਰ ਲਾਂ, ਤੇ ਕਿਉਂਕਿ ਇਹ ਦਿਨ ਹੈਗਾ ਵੀਰਵਾਰ ਦਾ, ਬੁੱਧਵਾਰ ਵਾਲੇ ਦਿਨ ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ। ਵੀਰਵਾਰ ਨੂੰ ਫਿਰ ਮੈਂ ਕਿਹਾ ਚਲੋ ਮੈਂ ਮੱਖਣ ਕੱਢ ਲਾਂ, ਹਨਾ। ਤੇ ਕਿਉਂਕਿ ਸ਼ੁੱਕਰਵਾਰ ਦਾ ਨਾ, ਸ਼ੁੱਕਰਵਾਰ ਨੂੰ ਹੈਗਾ ਵਾ ਭੋਗ ਉਹਨਾਂ ਦਾ, ਜਿਹੜੇ ਪਿੱਛੇ ਜਿਹੇ ਡੈਥ ਮੈਂ ਤੁਹਾਨੂੰ ਦੱਸਿਆ ਸੀਗਾ, ਡੈਥ ਹੋਈ ਸੀਗੀ, ਸਾਡੇ ਮਾਮੀ ਜੀ ਲੱਗਦੇ ਨੇ ਉਹ, ਤੇ ਮੇਰੇ ਸਾਸੂ ਮਾਂ ਦੇ ਭੂਆ ਜੀ, ਠੀਕ ਆ, ਤੇ ਉਹਨਾਂ ਦੀ ਨੂੰਹ ਸਾਡੀ ਮਾਮੀ ਜੀ ਲੱਗੇ, ਤੇ ਉਹਨਾਂ ਨੇ ਉਹਨਾਂ ਦੇ ਮਤਲਬ ਕੱਲ੍ਹ ਨੂੰ ਭੋਗ ਹੈਗਾ, ਉੱਧਰ ਨੂੰ ਜਾਣਾ ਆ। ਤੇ ਫਿਰ ਮੈਂ ਕਿਹਾ ਚੱਲ ਅੱਜ ਜਿਹੜਾ ਕੰਮ ਮੈਥੋਂ ਹੁੰਦਾ ਮੈਂ ਕਰ ਲਾਂ। ਬਾਕੀ ਵੈਸੇ ਵੀ ਕਈ ਦਿਨਾਂ ਦਾ ਨਾ ਕੰਮ ਚੰਗੀ ਤਰ੍ਹਾਂ ਹੋਇਆ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਘਰ ਚਲੇ ਜਾਂਦੇ ਸੀਗੇ ਤੇ ਜਾਂ ਫਿਰ ਮੰਮੀ ਚਲੇ ਜਾਂਦੇ ਸੀ ਤੇ ਮੇਰੇ ਕੋਲੇ ਬੱਚੇ ਹੁੰਦੇ ਸੀ। ਮੈਨੂੰ ਮਤਲਬ ਛੋਟੇ ਛੋਟੇ ਕੰਮ ਨਾ ਇਹ ਵਾਲੇ ਕਰਨ ਨਹੀਂ ਦਿੱਤੇ ਹੈਗੇ ਬੱਚਿਆਂ ਨੇ ਵੀ। ਤੇ ਕੁਛ ਬਈ ਠੰਡ ਵੀ ਇੰਨੀ ਕੁ ਜ਼ਿਆਦਾ ਹੋਈ ਹੋਈ ਹੈ ਨਾ, ਹੱਥ ਹੀ ਨਹੀਂ ਖੁੱਲ੍ਹਦੇ ਕੰਮ ਕਰਨ ਨੂੰ। ਬੜਾ ਮਤਲਬ ਸਵੇਰ ਸ਼ਾਮ ਜਿਹੜਾ ਕਰ ਲਓ ਕਰ ਲਓ, ਸਵੇਰ ਸ਼ਾਮ। ਹੁਣ ਤੁਹਾਨੂੰ ਪਤਾ ਵਾ ਵੀ ਹਨਾ, ਰਸੋਈ ਦਾ ਵੈਸੇ ਹੀ ਰੋਟੀ ਟੁੱਕ ਦਾ ਹੀ ਇੰਨਾ ਕੰਮ ਹੋ ਜਾਂਦਾ ਵਾ। ਤੇ ਇਹ ਮੈਂ ਮੱਖਣ ਕੱਢ ਲਿਆ ਸੀਗਾ। ਮੱਖਣ ਕੱਢ ਕੇ ਮੈਂ ਕਿਹਾ ਚੱਲ ਮਲਾਈ ਤੋਂ ਮਸ਼ੀਨ ਦੇ ਨਾਲ ਮੱਖਣ ਕੱਢ ਕੇ ਤੇ ਹੁਣ ਮੈਂ ਕਿਹਾ ਚੱਲ ਗਰਮ ਕਰ ਲਈਏ। ਥੋੜ੍ਹਾ ਜਿਹਾ ਮੱਖਣ ਮੈਂ ਅਲੱਗ ਕੌਲੀ 'ਚ ਕੱਢ ਲਿਆ ਵੀ ਦਾਲ ਸਬਜ਼ੀ 'ਚ ਪੈ ਜਾਊਗਾ, ਹਨਾ, ਸਵਾਦ ਲੱਗਦਾ ਮੱਖਣ ਪਾਇਆ ਹੋਇਆ। ਜਿਹੜਾ ਤਾਜ਼ਾ ਮੱਖਣ ਹੁੰਦਾ ਉਹ ਥੋੜ੍ਹਾ ਜਿਹਾ ਰੱਖ ਲੈਂਦੇ ਹੁੰਦੇ ਆ ਦਾਲ ਸਬਜ਼ੀ 'ਚ ਪਾਉਣ ਨੂੰ, ਬਾਕੀ ਸਾਰਾ ਕਰ ਲਾਂਗੇ ਗਰਮ। ਤੇ ਇਹ ਵਾਲਾ ਮੈਂ ਦੇ ਦੂੰਗੀ, ਬਾਹਰ ਪਾਇਆ ਆਉਂਦੇ ਹੁੰਦੇ ਆ ਡੌਗੀਆਂ ਨੂੰ, ਜਿਹੜਾ ਨੀਚੇ ਵਾਲਾ ਮਟੀਰੀਅਲ ਬਚਦਾ। ਬਹੁਤ ਲੋਕੀ ਇਹਦਾ ਪਨੀਰ ਕੱਢ ਲੈਂਦੇ ਆ, ਪਰ ਮੈਂ ਨਹੀਂ ਕੱਢਦੀ ਹੁੰਦੀ ਗੀ, ਮੈਂ ਬਾਹਰ ਡੌਗੀਆਂ ਨੂੰ ਪਾਇਆ ਆਉਂਦੀ ਆ, ਵਿਚਾਰੇ ਚੱਲ ਉਹ ਵੀ ਪੀ ਲੈਂਦੇ ਆ, ਹਨਾ। ਹੈਲੋ ਜੀ, ਹਾਂਜੀ, ਕੀ ਹਾਲ ਚਾਲ ਆ? ਮੱਖਣ ਕੱਢਿਆ ਸੀਗਾ, ਮੈਂ ਕਿਹਾ ਚਲੋ ਗਰਮ ਹੋਣਾ ਰੱਖ ਦਈਏ। ਕਈ ਦਿਨ ਹੋ ਗਏ ਕੁਛ ਇਦਾਂ ਦੇ ਕੰਮ ਕੋਈ ਨਹੀਂ ਹੋਏ ਹੈਗੇ ਛੋਟੇ ਮੋਟੇ, ਬਲਕਿ ਸਫਾਈ ਵਗੈਰਾ ਵੀ ਨਹੀਂ ਹੋਈਗੀ। ਤੇ ਇੱਕ ਤਾਂ ਠੰਡ ਬਹੁਤ ਸੀ, ਇੱਕ ਸਾਡੇ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਸੁਣ ਹੀ ਚੁੱਕੇ ਹੋਵੋਗੇ ਕਿ ਕਾਫੀ ਦੁੱਖ ਭਰੇ ਭਰਿਆ ਮਤਲਬ ਕਿ ਟਾਈਮ ਆ ਜਾਂਦਾ ਹੁੰਦਾ ਕਦੇ ਕਦੇ, ਪਤਾ ਵੀ ਨਹੀਂ ਹੁੰਦਾ ਆਪਾਂ ਨੂੰ। ਤੇ ਇਸ ਲਈ ਮੈਂ ਹੁਣ ਮੈਂ ਸੋਚਿਆ ਮੈਂ ਰੈਕਸ ਵਗੈਰਾ ਸਾਫ਼ ਕਰ ਲਾਂ ਤੇ ਉਹ ਧਰ ਲਾਂ। ਦਾਲ ਜਿਹੜੀ ਮੇਰੀ ਬਣੀ ਪਈ ਆ, ਦਾਲ ਮੇਰੀ ਬਣੀ ਹੋਈ ਆ, ਤੇ ਮੈਨੂੰ ਐਂ ਲੱਗਿਆ ਵੀ ਚੱਲ ਟਾਈਮ ਹੈਗਾ, ਆਪਾਂ ਇੱਕ ਦੋ ਕੰਮ ਕਰ ਲਈਏ। ਬਲਜਿੰਦਰ, ਆ ਤਾਂ ਪਾਇਆ ਵੀਰੇ, ਬਾਹਰ ਪਾਇਆ ਆਹ ਡੋਗੀਆਂ ਨੂੰ।
ਕੰਮ ਕਰਨਾ ਸ਼ੁਰੂ ਕਰ ਦਿੰਦੀ। ਹਾਂ, ਕਰਵਾ ਦਿੰਦੀ। ਤੇ ਧੁੱਪੇ ਨਾ ਕੱਪੜੇ ਪਾਏ ਹੋਏ ਸੀਗੇ, ਧੁੱਪ ਨਿਕਲ ਆਈ ਸੀ ਸੋਹਣੀ ਵੀਰਵਾਰ ਵਾਲੇ ਦਿਨ, ਤੇ ਧੁੱਪੇ ਹੀ ਅਸੀਂ ਸਟੈਂਡ ਨਾ ਬਾਹਰ ਨੂੰ ਕਰਤਾ ਸੀਗਾ। ਸਟੈਂਡ ਤੇ ਹੀ ਕੱਪੜੇ ਪਾ ਦਿੰਨੇ ਆ, ਜਦੋਂ ਧੁੱਪ ਆਉਂਦੀ ਆ ਉਦੋਂ ਬਾਹਰ ਕੱਢ ਦਿੰਨੇ ਆ, ਜਦੋਂ ਨਹੀਂ ਹੁੰਦੀ ਉਦੋਂ ਅੰਦਰ ਕਰਕੇ ਪੱਖਾ ਚਲਾ ਦਈਦਾ ਵਾ, ਹਨਾ। ਤੇ ਹੁਣ ਰਾਤ ਨੂੰ ਅਸੀਂ, ਹੁਣ ਸ਼ਾਮ ਦਾ ਟਾਈਮ ਆ ਨਾ ਇਹ, ਤੇ ਲਓ ਜੀ ਬੇਟੀ ਨੇ ਵੀ ਹੈਲੋ ਕਰ ਦਿੱਤੀ ਹੈ, ਇਹਦੀ ਹੈਲੋ ਜ਼ਰੂਰ ਮਨਜ਼ੂਰ ਕਰਿਓ Sargun ਦੀ। ਤੇ ਅਸੀਂ ਹੁਣ ਇਹ ਸਟੈਂਡ ਖਿੱਚ ਕੇ ਦੋਨੇ ਭੈਣਾਂ ਕਰ ਦਾਂਗੇ ਅੰਦਰ, ਅੰਦਰ ਕਰਕੇ ਪੱਖਾ ਚਲਾ ਦਾਂਗੇ, ਤੇ ਤਾਂ ਕਿ ਸਵੇਰ ਤੱਕ ਚਲੋ ਕੱਪੜੇ ਨਾ ਕਾਫੀ ਸੁੱਕ ਜਾਂਦੇ ਆ। ਤੇ ਜੇ ਨਹੀਂ ਬਾਹਰ ਕੱਢਦੇ ਕੱਪੜੇ ਤਾਂ ਵੈਸੇ ਹਨਾ ਕੱਪੜਿਆਂ ਚੋਂ ਅੰਦਰ ਅੰਦਰ ਸੁੱਕਣੇ ਪਾਈਏ ਤਾਂ ਵੈਸੇ ਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਆ, ਤੇ ਹੁੰਦਾ ਵਾ ਵੀ ਥੋੜ੍ਹੀ ਬਹੁਤ ਧੁੱਪ ਲੱਗ ਜਾਵੇ। ਤੇ ਧੁੱਪ ਵੀ ਤੁਹਾਨੂੰ ਪਤਾ ਵੀ ਕਿਹੋ ਜਿਹੀ ਧੁੱਪ ਆ ਹਨਾ, ਤੇ ਕੋਈ ਖਾਸ ਧੁੱਪ ਨਹੀਂ ਹੁੰਦੀ ਹੈਗੀ। ਤੇ ਵੀਰਵਾਰ ਵਾਲੇ ਦਿਨ ਤਾਂ ਫਿਰ ਵੀ ਹਜੇ ਸੋਹਣੀ ਨਿਕਲ ਆਈ ਸੀਗੀ। ਚੱਲ ਅਸੀਂ ਅੰਦਰ ਕਰਕੇ ਹੁਣ ਉੱਥੇ ਪੱਖਾ ਲਾ ਕੇ ਨਾ ਦਰਵਾਜ਼ਾ ਬੰਦ ਕਰਨਾ ਪੈਣਾ, ਨਹੀਂ ਤਾਂ ਬੱਚੇ ਚੱਲ ਜਾਂਦੇ ਆ ਫਿਰ ਉੱਥੇ ਬਿਮਾਰ ਹੋਣਗੇ ਪੱਖੇ ਥੱਲੇ। ਤੇ ਇਸ ਲਈ ਉਹਨਾਂ ਨੂੰ ਚੰਗੀ ਤਰ੍ਹਾਂ ਉਹ ਵੀ ਨਹੀਂ ਸੀ ਖੋਲ੍ਹੇ ਪਰਦੇ ਵੀ, ਕਿਉਂਕਿ ਬੱਚਿਆਂ ਨੇ ਤਾਂ ਫਿਰ ਨਾਲ ਹੀ ਜਾਣਾ ਸੀ ਹਨਾ, ਛੋਟੀ Sargun ਤਾਂ ਨਾਲ ਨਾਲ ਹੀ ਰਹਿੰਦੀ ਹੁੰਦੀ ਆ। ਤੇ ਲਓ ਜੀ ਇੱਧਰ ਮੇਰਾ ਘਿਓ ਗਰਮ ਹੋਣ ਲੱਗਿਆ ਵਾ। ਹੁਣ ਘਿਓ ਨੂੰ ਛੱਡ ਕੇ ਆਪਾਂ ਆਸੇ ਪਾਸੇ ਵੀ ਨਹੀਂ ਹੋ ਸਕਦੇ, ਕਿਉਂਕਿ ਇਹ ਹੁੰਦਾ ਵਾ ਨਾ ਬਈ ਨੀਚੇ ਨਾ ਲੱਗ ਜਾਵੇ ਹਨਾ। ਤੇ ਘਿਓ ਆਪਣਾ ਬਣਦਾ ਵਾ, ਤੇ ਓਨੇ ਟਾਈਮ 'ਚ ਦੀ ਮੈਂ ਰੈਕਸ ਆ ਜਿਹੜੇ ਉਹ ਸਾਫ਼ ਕਰਨੇ ਸ਼ੁਰੂ ਕਰਤੇ। ਕਿੰਨੇ ਹੀ ਦਿਨ ਹੋ ਗਏ ਹੱਥ ਹੀ ਨਹੀਂ ਸੀ ਵੱਜਿਆ, ਨਹੀਂ ਤਾਂ ਇੱਥੇ ਖੜ੍ਹੇ ਖੜ੍ਹੇ ਨਾ ਤੇ ਇੱਥੇ ਇਹ ਚੀਜ਼ਾਂ ਜਿਹੀਆਂ ਕਰ ਹੀ ਲੈਂਦੇ ਹੁੰਦੇ ਆ ਰੈਕ ਸਾਫ਼ ਹਨਾ, ਤੇ ਕਦੇ ਕਿਹੜਾ ਕਰ ਲਿਆ ਕਦੇ ਕਿਹੜਾ ਸਾਫ਼ ਕਰ ਲਈਦੇ ਆ। ਤੇ ਹੁਣ ਹਫ਼ਤਾ ਸਾਰਾ ਹੋ ਗਿਆ ਸੀ ਹੱਥ ਜਿਹਾ ਵੱਜਿਆ ਹੀ ਨਹੀਂ ਸੀਗਾ, ਤੇ ਉਹ ਨਾ ਸਾਫ਼ ਨਹੀਂ ਰਹਿੰਦੇ ਹੈਗੇ। ਇੱਕ ਤਾਂ ਚੰਗੀ ਤਰ੍ਹਾਂ ਕੱਪੜੇ ਆਹ ਨਹੀਂ ਸੁੱਕਦੇ, ਭਾਂਡੇ ਨਹੀਂ ਸੁੱਕਦੇ, ਕਿੰਨੇ ਕੁ ਬੰਦਾ ਕੱਪੜੇ ਨਾਲ ਸੁਕਾਈ ਜਾਊਗਾ ਹਨਾ। ਹੁਣ ਜਿਵੇਂ ਸਾਡੀ ਤਾਂ ਵੱਡੀ ਫੈਮਿਲੀ ਆ ਤੇ ਔਖਾ ਹੋ ਜਾਂਦਾ, ਤੇ ਛੋਟੀ ਫੈਮਿਲੀ ਹੋਵੇ ਉਹ ਹੋਰ ਗੱਲ ਆ, ਤੇ ਕੱਪੜੇ ਨਾਲ ਕਿੰਨੇ ਕੁ ਸੁਕਾਏ ਜਾਂਦੇ ਆ। ਵੈਸੇ ਮੈਂ ਹੁੰਦਾ ਵਾ ਮੈਨੂੰ ਵੀ ਨੁੱਚੜ ਜਾਣ ਚੱਲ ਹਨਾ ਭਾਂਡਿਆਂ 'ਚੋਂ ਪਾਣੀ ਸਾਰਾ, ਫੇਰ ਹੀ ਰੱਖਦੀ ਹੁੰਦੀ ਆ, ਪਰ ਫਿਰ ਵੀ ਗਿੱਲੇ ਹੋ ਕੇ ਨਾ ਖਰਾਬ ਜਿਹੇ ਹੋਣ ਦਾ ਡਰ ਰਹਿੰਦਾ ਵਾ। ਤੇ ਇੱਥੇ ਬਸ ਮੈਂ ਚੰਗੀ ਤਰ੍ਹਾਂ ਇਹ ਸਾਫ਼ ਕਰ ਲੂੰਗੀ। ਤੇ ਇੱਥੇ ਦੇਖਿਓ ਆ ਬੇਟਾ ਨਾ ਪੰਗੇ ਲੈਂਦਾ, ਇਹਨੂੰ ਇੱਥੋਂ ਤੱਕ ਇਹਨੂੰ ਗੈਸ ਨਹੀਂ ਚਲਾਉਣਾ ਆ ਰਿਹਾ। ਦੇਖਿਓ ਹੁਣ ਇਹਦੇ ਮੈਂ ਚਲਾਉਂਗੀ ਆਪ ਗੈਸ। ਇਹ ਨਾ ਇੱਥੇ ਸੇਵਾ ਕਰਨ ਲੱਗਿਆ ਹੋਇਆ ਸੀਗਾ, ਸ਼ਰਵਣ ਪੁੱਤ ਬਣਿਆ ਹੋਇਆ ਸੀ ਇਹ, ਤੇ ਇੱਥੇ ਹੁਣ ਸੇਵਾ ਕਰਨ ਲੱਗਿਆ ਸੀ। ਮੈਂ ਕਿਹਾ ਖਨੀ ਇਹਨੇ ਆਪ ਨੇ ਪਾਣੀ ਪੀਣਾ ਵਾ, ਵੀ ਕੋਸਾ ਕਰਕੇ ਪਾਣੀ ਪੀਣਾ ਹੋਊਗਾ, ਤੇ ਕਿਉਂਕਿ ਅਸੀਂ ਸਾਰੇ ਨਾ ਕੋਸਾ ਕਰਕੇ ਹੀ ਪੀਂਦੇ ਆ ਪਾਣੀ, ਤੇ ਬਟ ਇਹਨੇ ਦੇਣਾ ਸੀ ਆਪਣੀ ਮੰਮਾ ਨੂੰ ਹਨਾ, ਮੰਮਾ ਤੋਂ ਸ਼ਾਬਾਸ਼ ਲੈਣੀ ਸੀਗੀ, ਤੇ ਇਹ ਆਪਣੀ ਮੰਮਾ ਨੂੰ ਦੇ ਕੇ ਆਊਗਾ ਪਾਣੀ। ਮੈਂ ਹੱਸਦੀ ਸੀਗੀ, ਮੈਂ ਕਿਹਾ ਲੈ, ਮੈਂ ਕਿਹਾ ਖਨੀ ਇਹਨੇ ਪੀਣਾ ਜਿਹੜਾ ਇੰਨਾ ਜੱਦੋ-ਜਹਿਦ ਕਰਨ ਲੱਗਿਆ ਹੋਇਆ, ਵੀ ਇਹਨੂੰ ਸੀਗਾ ਮੈਂ ਆਪ ਖੁਦ ਗਰਮ ਕਰਕੇ ਲੈ ਕੇ ਜਾਵਾਂ ਤੇ ਫੇਰ ਮੈਂ ਦੇਵਾਂ ਹਨਾ। ਤੇ ਲਓ ਜੀ ਇਹਨੇ ਵਿੱਚ ਤੱਤਾ ਠੰਡਾ ਜਿਹਾ ਕਰਕੇ ਪਾਣੀ ਪਾ ਲਿਆ, ਤੇ ਪਾ ਕੇ ਤੇ ਆਪਣੀ ਮੰਮਾ ਨੂੰ ਦੇਤਾ। ਤੇ ਰੈਕ ਸਾਫ਼ ਕਰਤੇ, ਆਹ ਵਿੱਚ ਮੇਰੇ ਵਿਛਾਏ ਹੁੰਦੇ ਆ ਹਨਾ ਮੈਟ ਜੇ, ਇਹਨਾਂ ਨੂੰ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਇਹ ਵੀ ਮੈਂ ਵਿੱਚ ਲਗਾ ਦੂੰਗੀ।
ਤੇ ਨਾਲੋਂ ਨਾਲ ਆਪਾਂ ਬਾਹਲਾ ਖਲਾਰਾ ਜਿਹਾ ਨਹੀਂ ਪਾਉਣਾ ਹੈਗਾ, ਬਸ ਇੱਕ ਇੱਕ ਰੈਕ ਸਾਫ਼ ਕਰਦੇ ਜਾਵਾਂਗੇ ਤੇ ਸਾਫ਼ ਕਰਕੇ ਉਹਦੇ ਵਿੱਚ ਭਾਂਡੇ ਟਿਕਾਉਂਦੇ ਜਾਵਾਂਗੇ, ਫਿਰ ਦੂਜੇ ਦੇ ਕੱਢ ਲਾਂਗੇ। ਇਦਾਂ ਹੀ ਸਾਫ਼ ਕਰੂੰਗੀ ਸਾਰਾ ਟਿਸ਼ੂ ਪੇਪਰ ਦੇ ਨਾਲ ਹੀ। ਮੈਂ ਅੱਗੇ ਵੀ ਵੈਸੇ ਮੈਂ ਖੜੀ ਖੜੀ ਕਰ ਦਿੰਨੀ ਹੁੰਨੀ ਆ, ਪਰ ਉਹੀ ਵੀ ਹਫ਼ਤਾ ਕੁ ਹੋ ਗਿਆ ਨਾ, ਬੱਚਿਆਂ ਦੇ ਅੱਗੇ ਪਿੱਛੇ ਭੱਜਣਾ ਪੈਂਦਾ ਸੀਗਾ ਨਾ। ਹੁਣ ਇਦਾਂ ਹੁੰਦਾ ਵੀ ਮੰਮੀ ਕੋਲੇ ਆ ਬੱਚੇ, ਚਲੋ ਆਪਾਂ ਆਰਾਮ ਨਾਲ ਆਪਣਾ ਕੰਮ ਕਿਚਨ ਦਾ ਕਰੀ ਜਾਂਦੇ ਹੁੰਦੇ ਆ, ਹਨਾ। ਤੇ ਪਰ ਹੁਣ ਕੀ ਕਰੀਏ ਵੀ ਬੱਚਿਆਂ ਦੇ ਵੀ ਅੱਗੇ ਪਿੱਛੇ ਦੇਖਣਾ, ਉਹਨਾਂ ਨੂੰ ਵੀ ਦੇਖਣਾ ਪੈਂਦਾ ਵਾ। ਤੇ ਰਣਵੀਰ ਵੀ ਸਾਡਾ ਕਾਫੀ ਜ਼ਿਆਦਾ ਜਿੱਦ ਕਰਦਾ ਵਾ ਤੇ ਉਹ ਵੀ ਰੋਣ ਲੱਗ ਜਾਂਦਾ ਕਿਸੇ ਵੇਲੇ, ਹਨਾ, ਜਿੱਦ ਕਰ ਲੈਂਦਾ ਵਾ ਤੇ ਫਿਰ ਉਹਨੂੰ ਚੱਕ ਕੇ ਉਹਨੂੰ ਵੀ ਬੈਠਣਾ ਪੈਂਦਾ। ਜੇ ਮੈਂ ਉਹਨੂੰ ਚੱਕ ਕੇ ਬੈਠਦੀ ਹਾਂ ਤਾਂ ਸਰਗੁਣ ਕਹੂਗੀ ਮੈਨੂੰ ਚੱਕ, ਤੇ ਇਦਾਂ ਮੈਨੂੰ ਬਹੁਤ ਔਖਾ ਹੋ ਜਾਂਦਾ। ਤੇ ਹੁਣ ਇਹਦੀ ਰਣਵੀਰ ਦੀ ਮੰਮੀ ਆ, ਇਹ ਹੁਣ ਕੰਮ ਤੇ ਗਏ ਹੁੰਦੇ ਆ, ਇਹਨੇ ਹੁਣ ਦੋ ਦਿਨ ਦੀਆਂ ਲਈਆਂ ਹੋਈਆਂ ਸੀ ਛੁੱਟੀਆਂ, ਤੇ ਕਿਉਂਕਿ ਦੋ ਦਿਨ ਕੰਮ ਕਾਫੀ ਸੀਗਾ। ਇੱਕ ਤਾਂ ਭੋਗ ਤੋਂ ਇੱਕ ਦਿਨ ਪਹਿਲਾਂ ਦਾ ਕੰਮ ਕਾਫੀ ਹੁੰਦਾ ਵਾ ਤੇ ਵੀ ਦੂਜੇ ਦਿਨ ਭੋਗ ਪਾਉਣਾ, ਆਪਾਂ ਤਿਆਰੀਆਂ ਕਰਦੇ ਹਾਂ, ਹਨਾ, ਤੇ ਭੋਗ ਵਾਲੇ ਦਿਨ ਇਹ ਤੇ ਇਹਨੇ ਵੈਸੇ ਹੀ ਨਹੀਂ ਸੀ ਜਾ ਸਕਣਾ। ਤੇ ਮੰਮੀ ਉੱਧਰ ਆ, ਸਾਡੇ ਤਕਰੀਬਨ ਸਾਰੇ ਫੈਮਿਲੀ ਮੈਂਬਰਸ ਹੀ ਉੱਧਰ ਆ, ਹਨਾ, ਭੂਆ ਜੀ ਵੱਲ। ਤੇ ਚਲੋ ਉਹਨਾਂ ਦਾ ਦੁੱਖ ਦੀ ਘੜੀ ਉਹੀ ਆ ਵੀ ਹਨਾ, ਦੁੱਖ ਦੀ ਘੜੀ ਦੇ ਵਿੱਚ ਹਰੇਕ ਨੂੰ ਜਾ ਕੇ ਖੜਨਾ ਚਾਹੀਦਾ ਵਾ। ਤੇ ਚਲੋ ਉਹਨਾਂ ਨਾਲ ਹੱਥ ਵਟਾਓ, ਹਨਾ, ਉਹਨਾਂ ਨਾਲ ਜੋ ਵੀ ਉਹਨਾਂ ਨੂੰ ਲੱਗਦਾ ਵਾ। ਤੇ ਵੈਸੇ ਵੀ ਸਾਡੇ ਹਨਾ ਜ਼ਿਆਦਾ ਨੀਅਰ ਆ, ਤੇ ਜੇ ਆਪਾਂ ਨੇੜੇ ਆਪਦੇ ਨੇੜੇ ਵਾਲੇ ਹੈਗੇ ਆ ਉਹਨਾਂ ਦੇ ਆਪਾਂ ਜਾਣਾ ਜਾਂਦੇ ਵੀ ਆ, ਤੇ ਸਾਰੇ ਹੀ ਆਪਣੇ ਹਨਾ ਜਾਂਦੇ ਹੋਣਗੇ ਜਿਹੜੇ ਜ਼ਿਆਦਾ ਨੀਅਰ ਹੁੰਦੇ ਆ ਉਹਨਾਂ ਦੇ। ਤੇ ਭੂਆ ਜੀ ਇੱਥੇ ਹੀ ਆਪਣੇ ਪੇਕੇ ਹੀ ਰਹਿੰਦੇ ਆ, ਉਹ ਪਹਿਲੇ ਦਿਨ ਤੋਂ ਹੀ ਪੇਕੇ ਰਹਿੰਦੇ ਆ, ਹੁਣ ਤਾਂ ਬਹੁਤ ਬਜ਼ੁਰਗ ਹੋ ਚੁੱਕੇ ਆ। ਉਹਨਾਂ ਦੀ ਨੂੰਹ ਵੀ ਇਹ ਸੀਗੇ ਪਚਵੰਜਾ ਸੱਠ ਸਾਲ ਦੇ ਜਿਹੜੇ ਪੂਰੇ ਹੋਏ ਆ। ਤੇ ਪਰ ਗੱਲ ਤਾਂ ਇਹ ਹੈ ਨਾ ਵੀ ਆਪ ਉਹ ਬੈਠੇ ਆ ਹਜੇ ਤੇ ਨੂੰਹ ਪੂਰੀ ਹੋ ਗਈ ਤੇ ਫਿਰ ਔਖੀ ਗੱਲ ਆ, ਹਨਾ, ਇਹ ਵੀ ਜਰਨਾ ਔਖਾ ਵਾ। ਤੇ ਲਓ ਜੀ, ਰੈਕ ਸਾਰੇ ਆਪਾਂ ਉੱਪਰ ਮੈਟ ਆ ਜਿਹੜੇ ਉਹ ਸਾਰੇ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਵਿਛਾ ਕੇ ਤੇ ਨਾਲ ਨਾਲ ਆਪਣਾ ਘਿਓ ਬਣੀ ਜਾਂਦਾ ਵਾ। ਤੇ ਫਰੋਦ ਜੀ ਉੱਪਰ ਨੂੰ ਆਈ ਜਾਂਦੀ ਹੈ ਸਾਰੀ, ਉਹ ਮੱਚੂਗੀ ਫਰੋਦ, ਫੇਰ ਇਹ ਘਿਓ ਆ ਜਿਹੜਾ ਵਿੱਚੋਂ ਵਧੀਆ ਕਰਕੇ ਨਿਕਲ ਆਊਗਾ। ਫਰੋਦ ਆ ਜਿਹੜੀ ਗਾੜੀ ਹੋ ਜੂਗੀ ਜਦੋਂ ਕਾਫੀ ਜ਼ਿਆਦਾ, ਤੇ ਫੇਰ ਆਪਾਂ ਘਿਓ ਜਦ ਤੱਕ ਬਣ ਜੂਗਾ। ਤੇ ਉੱਪਰ ਦੀ ਮੈਂ ਟਿਸ਼ੂ ਮਾਰਤਾ ਸੀ ਵੀ ਕੋਈ ਜਮਾਂ ਹੀ ਗਿੱਲੇ ਨਾ ਰਹਿਣ, ਕਿਉਂਕਿ ਜੇ ਗਿੱਲੇ ਹੋਣਗੇ ਤਾਂ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਰੈਕਸ ਦੇ ਵਿੱਚੋਂ। ਤੇ ਨਾਲ ਨਾਲ ਸਾਰੀਆਂ ਪਲੇਟਸ ਟਿਕਾ ਦੂੰਗੀ। ਇਹ ਸਾਡੀਆਂ ਜਿਹੜੀਆਂ ਰੈਗੂਲਰ ਜਿਹੜੇ ਅਸੀਂ ਹਨਾ ਊਂ ਆਪਾਂ ਘਰੇ ਵਰਤੀਆਂ ਜਾਂਦੀਆਂ ਉਹ ਚੀਜ਼ਾਂ ਨੇ ਇਹ, ਤੇ ਜਿਹੜੇ ਆਏ ਗਏ ਤੋਂ ਕੱਢਦੇ ਆ ਕਰੋਕਰੀ ਉਹ ਸਾਡੀ ਅਲੱਗ ਪਈ ਹੁੰਦੀ ਆ, ਹਨਾ।
ਤੇ ਉਹ ਤਾਂ ਅਸੀਂ ਜਿਵੇਂ ਕੋਈ ਆਉਂਦਾ ਵਾ ਆਇਆਂ ਨੂੰ ਵਰਤਦੇ ਹਾਂ ਤੇ ਬਾਅਦ ਵਿੱਚ ਫਿਰ ਜਦ ਹੀ ਅਸੀਂ ਸਾਫ਼ ਕਰਕੇ ਰੱਖ ਦਿੰਦੇ ਹਾਂ। ਆਹ ਦੇਖ ਲਓ, ਮੇਰੇ ਵੱਡਾ ਸਾਰਾ ਸਵੈਟਰ ਪਾਇਆ ਹੋਇਆ ਵਾ, ਕਿਉਂਕਿ ਮੈਨੂੰ ਨਾ ਸਵੈਟਰ ਦੀ ਇੰਨੀ ਜ਼ਿਆਦਾ ਆਦਤ ਆ। ਸਰਦੀਆਂ ਦੇ ਵਿੱਚ, ਬਾਹਲੀ ਸਰਦੀਆਂ ਦੇ ਵਿੱਚ ਸਵੈਟਰ ਪਾ ਲੈਂਦੀ ਹਾਂ ਮੈਂ ਤੇ ਉੱਪਰ ਦੀ ਪਾ ਲੈਂਦੀ ਹੁੰਦੀ ਹਾਂ ਕੋਟ, ਕੋਟ ਪਾ ਲਾਂ, ਕੋਟੀ ਪਾ ਲਾਂ। ਤੇ ਜਦੋਂ ਮੈਂ ਕੰਮ ਜਿਹਾ ਕਰਨਾ ਹੋਵੇ ਤੇ ਫਿਰ ਮੈਂ ਕੋਟੀ ਲਾਹ ਕੇ ਰੱਖ ਦਿੰਦੀ ਹਾਂ, ਸਵੈਟਰ ਮੇਰੇ ਪਾਇਆ ਰਹਿੰਦਾ ਤੇ ਬਸ ਮੈਂ ਇੱਦਾਂ ਹੀ ਕੰਮ ਕਰੀ ਜਾਂਦੀ ਹਾਂ। ਨਹੀਂ ਤਾਂ ਫਿਰ ਔਖਾ ਲੱਗਦਾ ਹੈ ਨਾ, ਕੋਟੀਆਂ ਕਾਟੀਆਂ ਨਾਲ ਮੈਨੂੰ ਭਾਂਡੇ ਭੁੰਡੇ ਧੋਣੇ ਔਖੇ ਲੱਗਦੇ ਆ। ਤੇ ਲਓ ਜੀ, ਆਪਣਾ ਘਿਓ ਬਣ ਕੇ ਰੈਡੀ ਆ ਤੇ ਮੈਂ ਦੋ ਥਾਈਂ ਕੱਢੂੰਗੀ। ਇੱਕ ਤਾਂ ਇੱਕ ਡੱਬੇ ਵਿੱਚ ਉਹ ਜਿਹੜਾ ਅਸੀਂ ਰੈਗੂਲਰ ਵਰਤਦੇ ਆ, ਦਾਲ ਸਬਜ਼ੀਆਂ 'ਚ ਪਾਉਂਦੇ ਆ ਉਹ, ਤੇ ਇੱਕ ਦੇ ਵਿੱਚ ਜਿਹੜਾ ਅਸੀਂ ਜੋਤ ਲਗਾਉਣੀ ਆ ਉਹ ਵਾਲਾ। ਤੇ ਦੋ ਡੱਬਿਆਂ ਦੇ ਵਿੱਚ ਜੋਤ ਲਗਾਉਣੇ ਹੁੰਦੇ ਆ ਜਿਹੜੇ, ਮੈਂ ਉਹ ਸਾਡੇ ਜੋਤ ਵਾਲੇ ਕਮਰੇ ਦੇ ਵਿੱਚ ਹੀ ਪਿਆ ਹੁੰਦਾ ਵਾ ਡੱਬਾ, ਉੱਥੋਂ ਚੱਕ ਲਿਆਂਦਾ ਤੇ ਉਹ ਉਹਦੇ ਵਿੱਚ ਅਲੱਗ ਕੱਢ ਲਿਆ। ਮਤਲਬ ਇੱਦਾਂ ਦੋ ਥਾਈਂ ਅਸੀਂ ਇਹ ਘਿਓ ਕੱਢ ਲਿਆ, ਕਿਉਂਕਿ ਜਿਹੜਾ ਆਪਾਂ ਰੈਗੂਲਰ ਵਰਤਦੇ ਹਾਂ, ਕੋਈ ਬੱਚੇ ਤੋਂ ਜਾਂ ਆਪ ਤੋਂ ਜੂਠਾ ਮਿੱਠਾ ਹੱਥ ਲੱਗ ਜਾਵੇ ਫਿਰ ਉਹ ਹੈ ਨਾ ਗਲਤ ਜਿਹਾ ਹੋ ਜਾਂਦਾ ਵਾ। ਤੇ ਇੱਥੇ ਮੈਂ ਬਸ ਆਪਦਾ, ਵੈਸੇ ਵੀ ਮੈਂ ਹਮੇਸ਼ਾ ਇਹ ਨਹਾ ਧੋ ਕੇ ਸੁੱਚੇ ਹੱਥਾਂ ਦੇ ਨਾਲ ਹੀ ਕੱਢਣਾ ਹੁੰਦਾ ਵਾ ਘਿਓ, ਤੇ ਵੀ ਐਂ ਨਹੀਂ ਹੈਗਾ ਵੀ ਆਪਾਂ ਜੂਠੇ ਹੱਥਾਂ ਨਾਲ ਨਹੀਂ ਕੱਢਦੇ ਹੁੰਦੇ ਗੇ। ਤੇ ਬਰਤਨ ਜਿਹੜਾ ਰੋਜ਼ ਦਾ ਵਰਤਣ ਵਾਲਾ ਵਾ ਵੀ ਉਹ ਹੁੰਦਾ ਆਪਾਂ ਨੂੰ ਹੈ ਨਾ। ਤੇ ਇੱਥੇ ਮੈਂ ਥੋੜ੍ਹੇ ਥੋੜ੍ਹੇ ਜਿਹੇ ਉੱਪਰੋਂ ਢੱਕਣ ਉੱਪਰ ਜੇ ਰੱਖਤੇ ਸੀਗੇ ਤਾਂ ਕਿ ਮਤਲਬ ਇਹ ਠੰਡਾ ਹੋ ਜਾਵੇ ਥੋੜ੍ਹਾ ਜਿਹਾ, ਛੇਤੀ ਉਹ ਠੰਡਾ ਹੋ ਜਾਣਾ ਵਾ। ਜਦੋਂ ਠੰਡਾ ਹੋ ਜਾਊਗਾ, ਮੈਂ ਇੱਕ ਡੱਬਾ ਜਿਹੜਾ ਜੋਤ ਦੇ ਘਿਓ ਵਾਲਾ ਉਹ ਅੰਦਰ ਰੱਖ ਆਊਂਗੀ ਤੇ ਇੱਕ ਡੱਬਾ ਜਿਹੜਾ ਹੈਗਾ ਰੈਗੂਲਰ ਆਪਣੇ ਘਰੇ ਜਿਹੜਾ ਇੱਥੇ ਰਸੋਈ ਦੇ ਵਿੱਚ ਵਰਤਿਆ ਜਾਣਾ ਵਾ, ਦਾਲ ਸਬਜ਼ੀਆਂ 'ਚ ਪੈਣਾ, ਉਹ ਰੱਖ ਲੂੰਗੀ। ਤੇ ਕੁਛ ਮੈਂ ਮੱਖਣ ਰੱਖ ਲਿਆ, ਇੱਕ ਅੱਧਾ ਦਿਨ ਮੱਖਣ ਚਲਿਆ ਜਾਊਗਾ, ਉਹ ਪੈ ਜਾਊਗਾ ਹੈ ਨਾ ਦਾਲ ਸਬਜ਼ੀ 'ਚ। ਦਾਲ ਬਣੀ ਹੋਈ ਆ, ਦਾਲ ਦੇ ਵਿੱਚ ਤਾਂ ਵੈਸੇ ਹੀ ਵਧੀਆ ਲੱਗਦਾ ਮੱਖਣ ਪਾਇਆ, ਕੜ੍ਹੀ 'ਚ, ਦਾਲ 'ਚ, ਸਾਗ 'ਚ ਤੇ ਇਹ ਮੱਖਣ ਪਾਇਆ ਜ਼ਿਆਦਾ ਸਵਾਦ ਲੱਗਦਾ ਹੁੰਦਾ ਹੈ ਨਾ। ਸਾਗ ਤਾਂ ਹੁਣ ਬਸ ਉੱਦਾਂ ਉੱਦਾਂ ਹੀ ਬਣਿਆ ਹੋਇਆ, ਜੋ ਮੰਮੀ ਕੇ ਘਰ ਤੋਂ ਬਣਾ ਕੇ ਲੈ ਕੇ ਆਈ ਹਾਂ, ਮੁੜ ਕੇ ਸਾਗ ਨਹੀਂ ਬਣਿਆ ਹੈਗਾ। ਤੇ ਕਿਉਂਕਿ ਬਸ ਇਹੋ ਜਿਹਾ ਟਾਈਮ ਕਿਸੇ ਤੇ ਰੱਬ ਲਿਆਵੇ ਨਾ, ਇੰਨਾ ਔਖਾ ਟਾਈਮ ਆਇਆ ਹੋਇਆ ਵਾ। ਉੱਪਰ ਦੀ ਉਹਨਾਂ ਦੇ ਘਰ ਦਾ ਵਿਆਹ ਵਾ ਤੇ ਉੱਪਰ ਦੀ ਇੰਨੀਆਂ ਇੰਨੀਆਂ ਮੌਤਾਂ।
ਦੋ ਰੈਕਸ ਦੀ ਸਫਾਈ ਕਰ ਲਈ ਤੇ ਬਾਹਲੀ ਤਾਂ ਨਹੀਂ ਕੀਤੀ, ਕਿਉਂਕਿ ਬੇਟੀ ਵੀ ਰੌਲਾ ਪਾਉਣ ਲੱਗ ਜਾਂਦੀ ਆ, ਮੰਮੀ ਨਹੀਂ ਹੁੰਦੇ ਘਰ, ਜੇ ਮੰਮੀ ਹੋਣ ਤਾਂ ਚਲੋ ਉਹ ਸੰਭਾਲ ਲੈਣ ਹਨਾ, ਤੇ ਇੱਦਾਂ ਫਿਰ ਮੈਨੂੰ ਔਖਾ ਹੋ ਜਾਂਦਾ ਵਾ। ਤੇ ਬਾਹਰ ਅੱਜ ਸਟਰੀਟ ਲਾਈਟ ਲਾਈ ਆ ਅਸੀਂ ਲਿਆ ਕੇ, ਬਹੁਤ ਹਨੇਰਾ ਹਨੇਰਾ ਪਿਆ ਹੁੰਦਾ ਸੀ ਗਲੀ 'ਚ, ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੀ ਹਾਂ। ਦਰਵਾਜ਼ਾ ਹਮੇਸ਼ਾ ਬੰਦ ਰੱਖੀਦਾ, ਕਿਉਂਕਿ ਨਹੀਂ ਤਾਂ ਇੱਥੋਂ ਨਾ ਬਹੁਤ ਜ਼ਿਆਦਾ ਠੰਡ ਆਉਂਦੀ ਆ ਤੇ ਫਿਰ ਐਂ ਹੁੰਦਾ ਵੀ ਚਲੋ ਦਰਵਾਜ਼ਾ ਹੀ ਬੰਦ ਰੱਖ ਲਓ। ਆਹ ਦੇਖੋ, ਐਨ ਦਿਨ ਚੜ੍ਹਿਆ ਪਿਆ ਵਾ ਰਾਤ ਨੂੰ ਵੀ। ਤੇ ਕਿੰਨਾ ਟਾਈਮ ਹੋ ਚੁੱਕਿਆ ਵਾ? ਸਾਢੇ ਸੱਤ ਦਾ ਟਾਈਮ ਆ, ਸਾਢੇ ਸੱਤ ਦਾ ਟਾਈਮ ਆ। ਤੇ ਆਹ ਵਾਲੀ ਸਟਰੀਟ ਲਾਈਟ ਨਾ ਆਪਾਂ ਲਗਾਈ ਆ, ਚਾਨਣ ਹੋ ਗਿਆ ਐਨ, ਜਿਵੇਂ ਦਿਨ ਚੜ੍ਹਿਆ ਹੁੰਦਾ ਐ ਹੋ ਗਿਆ ਰਾਤ ਦੇ ਸਾਢੇ ਸੱਤ ਵਜੇ ਵੀ। ਦੇਖੋ ਹੁਣ ਨਾ ਸਾਰੇ ਚਾਨਣ ਚਾਨਣ ਆ।
ਦੂਰ ਤੱਕ ਨਾ ਚਾਨਣ ਹੋ ਗਿਆ, ਤੇ ਕਿਉਂਕਿ ਫਿਰ ਨਾ ਕੁਛ ਨਹੀਂ ਸੀ ਦਿਸਦਾ ਗਲੀ ਦੇ ਵਿੱਚ, ਇਸ ਲਈ ਫਿਰ ਅਸੀਂ ਇਹ ਲਗਾਈ ਸੀਗੀ। ਸਵੇਰੇ ਚਲੋ ਗੁਰਦੁਆਰਾ ਸਾਹਿਬ ਜਾਂਦੇ, ਕਿਉਂਕਿ ਧੁੰਦ ਹੁੰਦੀ ਆ, ਦੇਰ ਤੱਕ ਤਾਂ ਹੋਈ ਨਹੀਂ ਹੁੰਦਾ ਹੈਗਾ ਹਨਾ। ਹਾਂ, ਧੁੰਦ ਦੇ ਕਾਰਨ ਜਮਾ ਹੀ ਨਹੀਂ ਕੁਛ ਦਿਸਦਾ ਹੁੰਦਾ। ਸਾਡੀ ਗਲੀ 'ਚ ਕਦੇ ਕੋਈ ਬੱਲਬ ਨਹੀਂ ਲੱਗਿਆ ਹੋਇਆ ਦੂਰ ਦੂਰ ਤੱਕ ਵੀ, ਜਿਹੜਾ ਗਲੀ ਦੇ ਵਿੱਚ ਹੁਣ ਇਹ ਇੱਕੋ ਨਹੀਂ ਸਾਰੀ ਗਲੀ ਦੇ ਵਿੱਚ ਐਨ ਚਾਨਣ ਕਰਤਾ, ਤੇ ਆਏਂ ਲੱਗਦਾ ਜਿਵੇਂ ਦਿਨ ਚੜ੍ਹਿਆ ਪਿਆ ਹੁੰਦਾ। ਸਾਢੇ ਸੱਤ ਰਾਤ ਦੇ ਵੱਜ ਚੁੱਕੇ ਆ। ਤੇ ਚਲੋ ਕੱਲ੍ਹ ਨੂੰ ਵਿਚਾਰੀ ਦਾ ਉਹਦਾ ਭੋਗ ਪੈ ਜਾਊਗਾ, ਮਾਮੀ ਸਾਡੇ ਮਾਮੀ ਜੀ ਲੱਗਦੇ ਸੀਗੇ ਉਹ, ਕੱਲ੍ਹ ਨੂੰ ਭੋਗ ਪੈ ਜਾਊਗਾ ਹੈ ਨਾ, ਸਾਰੇ ਆਪੋ ਆਪਣੇ ਘਰੇ। ਤੇ ਉਹਨੂੰ ਵਿਚਾਰੀ ਨੂੰ ਚਲੋ ਜੋ ਅੰਤਮ ਅਰਦਾਸ ਹੋਣੀ ਆ, ਆਪਾਂ ਇਹੀ ਕਹਿੰਦੇ ਹਾਂ ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਬਸ ਆਪਣੇ ਚਰਨਾਂ ਨਾਲ ਲਾ ਲਵੇ, ਕਿਉਂਕਿ ਬਹੁਤ ਜ਼ਿਆਦਾ ਬਿਮਾਰ ਰਹੇ ਆ, ਸਾਰੀ ਉਮਰ ਹੀ ਤਕਰੀਬਨ ਉਹਨਾਂ ਦੀ ਬਿਮਾਰੀ 'ਚ ਨਿਕਲ ਗਈ। ਬਹੁਤ ਜ਼ਿਆਦਾ ਬਿਮਾਰ, ਕਦੇ ਕੀ ਹੋ ਗਿਆ, ਕਦੇ ਕੀ ਹੋ ਗਿਆ, ਨਾ ਦਵਾਈਆਂ ਹਮੇਸ਼ਾ ਹੀ ਚੱਲਦੀਆਂ ਰਹਿੰਦੀਆਂ ਸੀ ਉਹਨਾਂ ਦੀਆਂ। ਅਤੇ ਇੱਕ ਥੋੜ੍ਹਾ ਜਿਹਾ ਡਿਪਰੈਸ਼ਨ ਦੇ ਵਿੱਚ ਵੀ ਰਹਿੰਦੇ ਹੁੰਦੇ ਸੀਗੇ ਹੈ ਨਾ, ਅਤੇ ਕਾਫੀ ਜ਼ਿਆਦਾ ਉਹਨਾਂ ਦੀਆਂ ਮੈਡੀਸਨ ਚੱਲਦੀਆਂ ਹੀ ਰਹਿੰਦੀਆਂ ਸੀ ਵਿਚਾਰਿਆਂ ਦੀਆਂ। ਅਤੇ ਚਲੋ ਪਰਮਾਤਮਾ ਉਹਨਾਂ ਨੂੰ ਸ਼ਾਂਤੀ ਦੇਵੇ ਹੈ ਨਾ, ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬਸ ਇੰਨੇ ਕੁ ਦਿਨ ਹੁੰਦੇ ਆ ਹੈ ਨਾ, ਅਤੇ ਬਾਅਦ ਵਿੱਚ ਕੌਣ ਕਿਸੇ ਨੂੰ ਯਾਦ ਕਰਦਾ, ਪਰ ਜਿਹੜੇ ਚੰਗੇ ਹੁੰਦੇ ਆ ਨਾ, ਚੰਗਿਆਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ ਨਾ। ਅਤੇ ਜਦੋਂ ਵੀ ਮਤਲਬ ਕੋਈ ਟਾਈਮ ਆਉਂਦਾ, ਕੋਈ ਖੁਸ਼ੀ ਜਾਂ ਗਮੀ ਦਾ, ਪਹਿਲਾਂ ਉਹੀ ਯਾਦ ਆਉਂਦੇ ਆ। ਬਾਕੀ ਚੰਗੇ ਬੰਦਿਆਂ ਨੂੰ ਸਾਰੇ ਯਾਦ ਕਰਦੇ ਆ, ਮਾੜਿਆਂ ਦੀਆਂ ਤਾਂ ਕਹਿੰਦੇ ਸਾਰੀਆਂ ਕਹਾਣੀਆਂ ਬਾਅਦ 'ਚ ਪਾਉਂਦੇ ਆ, ਪਰ ਜਿਹੜੇ ਚੰਗੇ ਹੁੰਦੇ ਆ ਉਹ ਸੱਚੀ ਸੱਚੀ ਉਹਨਾਂ ਨੂੰ ਬਹੁਤ ਯਾਦ ਕੀਤਾ ਜਾਂਦਾ, ਦਿਲ ਤੋਂ ਯਾਦ ਕੀਤਾ ਜਾਂਦਾ ਵਾ। ਅਤੇ ਚਲੋ ਜੀ, ਬਸ ਮੈਂ ਇੰਨੀ ਕੁ ਅੱਜ ਬਲੌਗ ਬਣਾ ਸਕੀ ਹਾਂ, ਅਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮੇਰੀ ਵੀਡੀਓ 'ਚ ਕੁਛ ਵੀ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅਤੇ ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।